ਮੈਂ ਇਹ ਕਹਿਣਾ ਵੀ ਕੁਛ ਮਾੜਾ ਮੋਟਾ ਦੇਖ, ਤੇਰੇ ਪੱਲਿਓਂ ਨਹੀਂ ਜਾਣਾ। ਤੂੰ ਵੀ ਭਗਵਾਨ ਨੇ ਤੈਨੂੰ ਭੇਜਿਆ ਸਾਜਿਆ, ਕੋਈ ਇਹੋ ਜਿਹਾ ਕਾਰਜ ਕਰ ਜਿਹੜਾ ਤੈਨੂੰ ਦੂਈ ਤੀਈ ਵਾਰ ਨਵਾਜਿਆ, ਵੀ ਜੋ ਕਿਸਾਨ ਦੇ ਹਿੱਤ ਦੇ ਵਿੱਚ ਤੂੰ ਕੁਛ ਕਰ ਸਕੇ। ਚਾਹੇ ਕੋਈ ਖੇਤੀਬਾੜੀ ਮੰਤਰੀ ਹੈ, ਜੋ ਵੀ ਨੇ, ਚਾਹੇ ਉਹ ਸਾਡੇ ਪੰਜਾਬ ਦੇ ਨੇ, ਚਾਹੇ ਉੱਪਰ ਹਰਿਆਣੇ 'ਚ।
ਆ ਹਰਿਆਣੇ 'ਚ ਇਹੀ ਲੱਗਿਆ।
ਇਹ ਮਾਲ ਲੱਗਿਆ।
ਕਦੇ ਕਦੇ ਨਾ ਸਾਲਾ ਮੇਰਾ ਇਹੀ ਦੁੱਖ ਮੈਨੂੰ ਹੁੰਦਾ, ਜਿਹੜੀ ਮੈਂ ਕੋਈ msp ਦਾ ਵਿਰੋਧੀ ਨਹੀਂ, ਮੈਂ ਕਹਿੰਦਾ ਗਰੰਟੀ ਹੋਵੇ msp। ਆਹ ਚੰਦ ਚਾੜ੍ਹਦੀ ਆ। ਕੀ ਕਰੋਗੇ ਤੁਸੀਂ msp ਨੂੰ? ਮੈਨੂੰ ਦੱਸ ਦਿਓ, ਕੋਈ ਜਵਾਬ ਦੇ ਦਿਓ। ਤੁਹਾਨੂੰ 10-15 ਹਜ਼ਾਰ ਦਾ ਫਰਕ ਪਾ ਦੂਗੀ। ਚਲੋ, ਇਹ ਤਾਂ ਵਿਕਦੀ ਆ, ਮੰਡੀਆਂ 'ਚ ਵਿਕਣੀ ਆ, ਤੁਹਾਡੇ ਸਾਹਮਣੇ ਮੈਂ ਵੀਡੀਓ ਪਾਉਂਗਾ ਜਿੱਦਣ ਵੇਚਾਂਗੇ। ਸੱਜਣੋ, ਗੱਲ ਚੱਲਦੀ ਸੀ ਜਿਹੜਾ ਐਤਕੀਂ ਡਰਾਮਾ ਹੋਇਆ। ਲੈ ਵੀਰੇ, ਤੂੰ ਦੱਸੀਂ ਮਾੜਾ ਜਿਹਾ ਵੀ ਪਹਿਲਾਂ ਤਾਂ ਵਿਕਣ ਦੀ ਕਲੈਰਿਟੀ ਦੇ ਦੇ।
ਵਿਕਣ ਦੀ ਤਾਂ ਦੇਖ ਵੀਰੇ, ਮੈਂ ਤੈਨੂੰ ਐਵੇਂ ਕਹਾਂ ਬਿੰਦੇ, ਮੈਨੂੰ ਹੁਣ ਵੀ ਕਈ ਬੰਦਿਆਂ ਨਾਲ ਆਪਾਂ ਜ਼ਿਕਰ ਕਰਦੇ ਹਾਂ, ਜਿੱਥੇ ਵੀ ਆਪਣੀ ਫਸਲ ਲਾਈ ਹੁੰਦੀ ਆ, ਆਪਾਂ ਨੂੰ ਟੈਨਸ਼ਨ ਤਾਂ ਹੁੰਦੀ ਆ ਵੀ ਆਪਾਂ ਨੇ ਲਾ ਤਾਂ ਲਈ। ਹਾਂ। ਪਰ ਬੰਦਾ ਮੈਨੂੰ ਇੱਕ ਇਹੋ ਜਿਹੇ ਬੰਦੇ ਵਧੀਆ ਦੋ ਚਾਰ ਮਿਲੇ, ਉਹ ਕਹਿੰਦੇ, "ਯਾਰ ਮਨਜੀਤ, ਤੂੰ ਟੈਨਸ਼ਨ ਨਾ ਲੈ, ਵੀ ਪੂਰੇ ਰੇਟ ਤੇ ਬੜਾ ਕੰਡਾ ਕਰਾ ਕੇ, ਜਿੰਨਾ ਮਾਲ ਸਾਨੂੰ ਦੇਣਾ, 100 ਕਿੱਲੇ ਦਾ, 150 ਕਿੱਲੇ ਦਾ, 50 ਕਿੱਲੇ ਦਾ, ਜਿੰਨਾ ਦੇਣਾ ਦੇ ਦੇ।"
ਫਿਰ ਇਹਨਾਂ ਨੂੰ ਕੀ ਚੱਟੀ ਪਈ ਸੀ? ਨਾਲੇ ਤਾਂ ਜ਼ਿਮੀਂਦਾਰ ਉਲਝਾ ਲਿਆ ਵਿਚਾਰਾ ਛੋਟੇ ਬੂਝੇ 'ਚ, ਜ਼ਿਮੀਂਦਾਰ ਰੁਲਦਾ ਫਿਰੀ ਜਾਂਦਾ, ਮਧਰਾ ਬੂਟਾ ਹਟ ਨਹੀਂ ਰਿਹਾ। ਅੱਛਾ ਬਾਈ ਜੀ, ਗੱਲ ਪਤਾ ਕੀ ਆ, ਗੌਰਮੈਂਟ ਕੋਲ ਤਾਂ ਆਪ ਕੋਈ ਬੀਜ ਬਣਾਉਣਾ ਨਹੀਂ। ਜਿਹੜੀਆਂ ਕੰਪਨੀਆਂ ਕਰੋੜਾਂ ਰੁਪਈਆ ਖਰਚ ਕੇ ਮਿਹਨਤ ਕਰਕੇ ਜੈਨੇਟਿਕਸ ਬਣਾਉਂਦੀਆਂ ਨੇ, ਬੀਜ ਤਿਆਰ ਕਰਦੀਆਂ ਨੇ, ਉਹਨਾਂ ਦੇ ਬੀਜਾਂ ਤੇ ਇਹਨਾਂ ਨੇ ਕਿੰਤੂ ਪਰੰਤੂ ਕਰਨਾ। ਮੈਨੂੰ ਤਾਂ ਇਹੀ ਲੱਗਦਾ ਵੀ ਸ਼ਾਇਦ ਇਹ ਜ਼ਿਮੀਂਦਾਰ ਨੂੰ ਐਂ ਚਾਹੁੰਦੇ ਨੇ ਵੀ ਇਹਨਾਂ ਦਾ ਕਿਤੇ 10,000 ਵੱਧ ਨਾ ਹੋ ਜਾਵੇ। ਹੁਣ ਮੈਨੂੰ ਮਾੜਾ ਐਂ ਦੱਸ, ਜੇ ਆਪਾਂ ਇਹਦੀ ਖੇਤ ਦੀ ਆਮਦਨ ਦਾ ਔਰ ਉਹਦੀ ਖੇਤ ਦੀ ਦੂਈ ਜੀਰੀ ਦੀ ਦਾ ਫਰਕ ਕਿੰਨਾ?
ਜੇ ਮੰਨ ਕੇ ਚੱਲ ਆਪਾਂ 5 ਕੁਇੰਟਲ ਵੀ ਲਾਉਂਦੇ ਹਾਂ। ਹਾਂ। ਅੱਜ 2400 ਰੁਪਏ ਰੇਟ ਹੋ ਗਿਆ। ਹਾਂ। ਠੀਕ ਹੈ, 2300।
ਯਾਰ ਤੂੰ ਮੋਟਾ 12-13 ਹਜ਼ਾਰ ਰੁਪਈਆ ਤਾਂ ਸਿੱਧਾ ਹੀ ਆ। ਵੈਸੇ ਤਾਂ ਵੱਧ ਹੈ।
12-13 ਹਜ਼ਾਰ ਜਿਹੜਾ ਖਰਚਾ ਹੋਇਆ, 12-13 ਹਜ਼ਾਰ ਚ ਦੇਖ ਗਾਹਣ ਵੀ ਹੋ ਜਾਂਦਾ। ਹਾਂ। ਲਵਾਈ ਵੀ ਦਿੱਤੀ ਜਾਂਦੀ। ਹਾਂ। ਉੱਪਰ ਬੰਦੇ ਇਹਨੂੰ ਸਪਰੇਅ ਨਹੀਂ ਹੁੰਦੀ ਇੰਨੀ।
ਸਪਰੇਅ ਨਹੀਂ ਹੁੰਦੀ, ਗੱਲ ਤਾਂ ਇਹ ਨੇ ਯਾਰ। ਔਰ ਅਗਲੀ
jhona ਇਹ ਲਾਉਣਾ, ਪੈਸਟੀਸਾਈਡ ਵਾਲੇ ਤੇ ਜਾਣ ਦੀ ਲੋੜ ਨਹੀਂ jhona।
ਅਗਲੀ ਯਾਰ ਗੱਲ ਵੀਰੇ, ਇਹ ਵੀ ਮਾੜੀ ਜਿਹੀ ਕਲੈਰਿਟੀ ਦੇ ਵੀ ਇਹਦਾ ਜਿਹੜਾ ਚੌਲ ਆ ਕਹੀ ਜਾਂਦੇ ਨੇ ਵੀ ਉਹਦਾ ਚੌਲ ਦਾ ਸਟੈਂਡਰਡ ਨਹੀਂ, ਇਹਦਾ ਚੌਲ ਤਾਂ ਯਾਰ ਦੂਜਿਆਂ ਸਾਰੇ ਝੋਨਿਆਂ ਨਾਲੋਂ ਵਧੀਆ ਚੌਲ ਆ।
ਇਹ ਤਾਂ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ ਨੇ। ਇਹ ਜਿੰਨੇ ਸਭ ਚੋਰ ਇਕੱਠੇ ਹੋਏ ਹੋਏ ਨੇ, ਇਹਨਾਂ ਨੂੰ ਤਾਂ ਆਮਦਨ ਭਾਲਦੇ ਨੇ, ਇਹ ਚੋਂ ਆਮਦਨ ਕਮਾਈ ਇਹਨਾਂ ਨੂੰ ਐਂ ਵੀ ਲਾਸ ਤਾਂ ਹੈ ਨਹੀਂ ਕੋਈ ਇਹਨਾਂ ਨੂੰ।
ਹਾਂ, ਬਿਲਕੁਲ।
ਠੀਕ ਹੈ, ਜੇ ਤਾਂ ਲਾਸ ਹੋਵੇ ਤਾਂ ਇਹ ਕਹਿਣ। ਇਹ ਤਾਂ ਜਾਣ ਗਿਆ ਵੀ ਜ਼ਿਮੀਂਦਾਰ ਚਾਰ ਪੈਸੇ ਵਧੀਆ ਨਾ ਵੱਟ ਲੇ।
ਬਸ ਵੀ ਇਹ ਭੁੱਖਾ ਮਰੀ
ਜ਼ਿਮੀਂਦਾਰ ਬਸ, ਹਾਂ, ਜ਼ਿਮੀਂਦਾਰ ਉਹੀ 27-28 ਕੁਇੰਟਲ ਤੇ ਰਹੇ। ਬਸ ਨਵੇਂ ਪੁਰਾਣੇ ਵਿਆਜ ਮੁੜ ਗਿਆ, ਨਵੇਂ ਪੁਰਾਣੇ ਫੇਰ ਉਹਨੇ ਫੜਨੇ ਪੈ ਜਾਣ ਵੀ ਇਹਦਾ ਉੱਤਰ ਨਾ ਜਾਵੇ।
ਇਹਦੀ ਚੌਲ ਦੀ ਪਛਾਣ ਕਿੰਨੀ ਕੁ ਆ, ਦੂਏ ਨੂੰ ਕੋਈ ਫਰਕ ਨਹੀਂ?
ਮੈਂ ਕਹਿੰਦਾ ਤੂੰ ਐਂ ਦੇਖੀਂ, ਜਿੱਦੇ ਆਪਾਂ ਫੇਰ ਵੀਡੀਓ ਬਣਾ ਲਾਂਗੇ ਦੁਬਾਰੇ, ਤੈਨੂੰ ਉਰੇ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਖੜੀਆਂ ਨੇ, ਹੋਰ ਵੀ ਦਿਖਾ ਲਾਂਗੇ। ਹਾਂ। ਹੁਣ ਆਹ ਦੇਖ, ਲੋਕਾਂ ਨੇ ਆਹ ਲਾਈ ਵੀ ਹੈ। ਦੱਸ ਇਹਨੂੰ ਕੀ ਕਹੇਂਗਾ, ਕਿਵੇਂ ਜਿਵੇਂ ਹਵਾ ਹਿਮਾਲਿਆ ਪਰਬਤ ਦੇ ਪਹਾੜ।
ਹਾਂ, ਆਹ ਦੇਖ ਸਕਦੇ ਹੋ ਕਿਹੜੀ variety ਹੈ ਆਹ। ਹੁਣ ਦੇਖੋ ਤੁਸੀਂ ਇੱਕ ਗੱਲ ਦੇਖੋ।
ਨਾਲੇ ਲਾਈ ਪਹਿਲਾਂ 10 ਦਿਨ ਉਹਨਾਂ ਨੇ।
ਵੀਰੇ, ਨਾਲੇ ਤਾਂ ਸਰਕਾਰ ਨੇ ਪਾਣੀ ਬਰਬਾਦ ਕਰਿਆ। 26 ਤੋਂ ਸਵਿਚ ਹੋ ਕੇ ਲੋਕ ਪੂਸਾ ਔਰ ਪੀਲੀਆਂ ਪੂਸਾ ਤੇ ਆ ਗਏ। ਚਲੋ ਮੈਂ ਫਾਰਮਰ ਦੀ ਆਪਣੀ ਮਰਜ਼ੀ ਆ, ਲੋੜ ਅਗਲਾ ਕਹਿੰਦਾ ਅਗੇਤੀ ਲਾਈਟ ਆ ਗਈ, ਨਾਲੇ ਪਾਣੀ ਬਰਬਾਦ ਕਰਿਆ, ਨਾਲੇ ਜੀਰੀ ਕਿਸਾਨ ਦੇ ਪੈਸੇ ਬਰਬਾਦ ਕਰੇ। ਪਹਿਲਾਂ ਕਿਸੇ ਸਰਕਾਰ ਨੇ ਕਦੇ ਕੋਈ ਸਟੇਟਮੈਂਟ ਦਿੱਤੀ ਆ ਵੀ ਜੀ ਹਾਈਬ੍ਰਿਡ ਨਹੀਂ ਅਸੀਂ ਲੈਂਦੇ ਜਾਂ ਫਲਾਣਾ ਨਹੀਂ ਲੈਂਦੇ ਜਾਂ ਕਦੇ ਤੁਸੀਂ ਸੁਣਿਆ? ਯਾਰ ਹੋਰ ਆ, ਹਾਈਬ੍ਰਿਡ ਤੁਹਾਨੂੰ ਜਿੰਨੀਆਂ ਲੋਕਾਂ ਦੀਆਂ ਲਾਈਆਂ ਹੋਈਆਂ ਨੇ ਤੁਹਾਨੂੰ ਵਿਕਦੀ ਦਿਖਾਊਂਗਾ, ਕੋਈ ਪੈਸਾ ਨਹੀਂ ਪੈਣਾ, ਕੋਈ 100 ਰੁਪਏ ਘੱਟ ਨਹੀਂ ਵਿਕਣੀ, ਪੂਰੇ ਪੈਸੇ ਤੇ ਵਿਕਣੀ ਆ, ਕਿਉਂਕਿ ਇਹ jhona ਸੁਨੱਖਾ ਹੀ ਐ। ਅਗਲਾ ਹੁਣ ਤੁਸੀਂ ਸੈਂਟਰ ਪੂਲ ਦੀ ਗੱਲ ਲੋਕ ਕਰਦੇ ਨੇ, ਯਾਰ ਸੈਂਟਰ ਪੂਲ 'ਚ ਕਿਵੇਂ ਫਿਗਰ ਆਊਟ ਕਰ ਲਓਗੇ ਤੁਸੀਂ? ਉੱਥੇ ਤਾਂ ਇੰਨੀਆਂ ਵੈਰਾਈਟੀਆਂ ਦਾ ਚੌਲ ਆਉਂਦਾ, ਉਹ 2 ਰੁਪਏ 'ਚ ਗਰੀਬਾਂ ਨੂੰ ਵਿਚਾਰਿਆਂ ਨੂੰ ਵੰਡਦੇ ਨੇ, ਉਹਨੂੰ ਕੋਈ ਤਕੜਾ ਤਾਂ ਖਾਂਦਾ ਨਹੀਂ। ਉੱਥੇ ਕਿਹੜਾ ਪਛਾਣ ਲੂਗਾ ਇਹਨੂੰ ਸਵਾਨਾ ਦੇ ਚੌਲ ਨੂੰ? ਇਹ ਸਵਾਨਾ ਹੈ 7301 ਔਰ 7501। ਹਾਲਾਂਕਿ ਮੇਰੀ ਸਵਾਨਾ ਵਾਲਿਆਂ ਨਾਲ ਬਣਦੀ ਨਹੀਂ, ਡਰਾਮੇ ਜੇ ਕਰਦੇ ਸੀ, ਪਰ ਜਿਹੜੀ ਚੀਜ਼ ਸਹੀ ਆ ਉਹਦੀ ਮੈਂ ਵੀਡੀਓ ਹਮੇਸ਼ਾ ਪਾਉਣਾ ਤੇ ਮੇਰਾ ਹੱਕ ਬਣਦਾ। ਊਂ ਸਵਾਨਾ ਵਾਲਿਆਂ ਦੀ ਮੈਨੂੰ ਪ੍ਰੋਮੋ ਨੂੰ ਬਹੁਤ ਜ਼ੋਰ ਲਾਇਆ, ਪੈਸੇ ਵੀ ਖਾਸੇ ਦਿੰਦੇ ਸੀ, ਬਸ ਆਪਣਾ ਕੋਈ ਮਿਆਰ ਸੀ, ਆਪਾਂ ਥੋੜ੍ਹੀ ਜਿਹੀ ਮੜਕਣ ਵਾਲੇ ਕਰਦੇ ਆ, ਨਹੀਂ ਬਣੀ ਉਹ ਅੱਡ ਗੱਲ ਆ। ਪਰ ਜੇ ਮੈਂ ਸਰਕਾਰ ਨੂੰ ਕਹਿਣਾ ਵੀ ਤੁਹਾਡੇ ਕੋਲ ਕੋਈ ਬੀਜ ਹੈ ਨਹੀਂ, ਤੁਸੀਂ ਮਿਹਨਤ ਨਹੀਂ ਕਰਦੇ, ਤੁਹਾਡੇ ਕੋਲ ਫੰਡਸ ਹੈ ਨਹੀਂ, ਉਹ ਤੁਸੀਂ ਫਾਰਮਰਾਂ ਨੂੰ ਪ੍ਰਾਈਵੇਟ ਬੀਜ ਨੇ ਜਿਹੜੇ ਹਾਈਬ੍ਰਿਡ ਬੀਜ ਨੇ, ਇੰਨੇ ਇੰਨੇ ਹਾਈ ਟੈਕ ਬੀਜ ਨੇ, ਉਹਨਾਂ ਨੂੰ ਹੁਣ ਕਮਾਈ ਤਾਂ ਕਰ ਲੈਣ ਦਿਓ। ਕਿਉਂ ਤੁਸੀਂ ਜ਼ਿਮੀਂਦਾਰ ਨੂੰ ਪੱਟਣ ਲੱਗੇ ਹੋ? ਮੈਨੂੰ ਇਹ ਤਾਂ ਗੱਲ ਦਾ ਜਵਾਬ ਦੇ ਦਿਓ ਯਾਰ। ਅੱਛਾ, ਨਿਊਟ੍ਰੀਸ਼ਨ ਵੈਲਿਊ ਦੀ ਕਦੇ ਵੀ ਤੁਸੀਂ ਗੱਲ ਕਰ ਲਿਓ, ਹੈਂ, ਇਹਦਾ ਚੌਲ ਟੈਸਟ ਕਰਾ ਲਿਓ, ਸਿੰਪਲ ਝੋਨਿਆਂ ਦਾ ਕਰਾ ਲਿਓ, ਵੈਲਿਊ ਵੱਧ ਹੋਊਗੀ ਸਵਾਨਾ ਦੇ ਚੌਲ 'ਚ, ਘੱਟ ਨਹੀਂ ਹੁੰਦੀ, ਕਿਉਂਕਿ ਜਿਹੜੀ ਪ੍ਰਾਈਵੇਟ ਕੰਪਨੀ ਚੌਲ ਬਣਾਉਂਦੀ ਆ ਨਾ, ਉਹ ਇੰਟਰਨੈਸ਼ਨਲ ਪਹਿਲਾਂ ਸਟੱਡੀਜ਼ ਨੂੰ ਪੜ੍ਹਦੀ ਆ, ਸਟੱਡੀ ਕਰਦੇ ਆ ਉਹ ਪ੍ਰੋਪਰ, ਨਿਊਟ੍ਰੀਸ਼ਨ ਵੈਲਿਊ ਤੋਂ ਲੈ ਕੇ ਹਰ ਚੀਜ਼ ਦਾ ਧਿਆਨ ਰੱਖਿਆ ਜਾਂਦਾ। ਕੀ ਅੱਜ ਦੇ ਟਾਈਮ 'ਚ ਮਤਲਬ ਮੇਜਰ ਕੀ ਚੀਜ਼ਾਂ ਨੇ, ਜਾਂ ਆਪਣਾ ਖੇਤੀਬਾੜੀ ਯੂਨੀਵਰਸਿਟੀ ਕੋਈ ਬੀਜ ਬਣਾਉਂਦੀ ਆ, ਚਲੋ ਉਹਨਾਂ ਤੋਂ ਤਾਂ ਬਣਦਾ ਹੀ, ਮੀਂਹ ਪਏ ਤੇ ਆ, ਕੀ ਦੇਖਿਆ ਜਾਂਦਾ? ਹਾਈ yield, ਘੱਟ ਬਿਮਾਰੀਆਂ ਤੇ ਹਾਈ ਨਿਊਟ੍ਰੀਸ਼ਨ ਵੈਲਿਊ, ਤਿੰਨ ਚੀਜ਼ਾਂ ਮੇਨ ਦੇਖੀਆਂ ਜਾਂਦੀਆਂ ਨੇ। ਕੋਈ ਵੀ ਸਟੈਂਡਰਡ ਤੈਅ ਕਰ ਲਓ, ਜੇ ਇਹ jhona ਦੂਜਿਆਂ ਨਾਲੋਂ ਪਿੱਛੇ ਹੋਵੇ, ਯਾਰ 10-15 ਹਜ਼ਾਰ ਫਾਰਮਰ ਨੂੰ ਵੱਧ ਦਿੰਦਾ, ਤੁਹਾਡੇ ਚੁਭਦਾ ਕਿਉਂ ਹੈ?
120 jhona ਆਇਆ ਸੀ। ਅੱਜ ਤੋਂ 7-8 ਸਾਲ ਪਹਿਲਾਂ ਆਇਆ ਸੀ। ਹਾਂ। ਉਹ ਇੰਨਾ ਵਧੀਆ variety ਤੀ, ਇੰਨੀ ਵਧੀਆ ਤੀ, ਇਹਨਾਂ ਨੇ ਜਦੇ ਜੀ ਇਹਦਾ ਚੌਲ ਆਏ ਆ, ਇਹਦਾ ਫਲਾਣਾ, ਇਹ ਜਦੇ ਪਿੱਟ, ਜਿਹੜੀ ਕੋਈ ਚੰਗੀ ਚੀਜ਼ ਆ, ਉਹਦੇ ਵਾਸਤੇ ਤਾਂ ਜਦੇ ਪਿੱਟ ਪਟਾਊਆ ਪੈ ਜਾਂਦਾ। ਮਾੜੀਆਂ ਚੀਜ਼ਾਂ ਨਾ ਕੋਈ ਚੱਕਰ ਪਾਸ ਵੀ ਹੁੰਦੀਆਂ ਨੇ।
ਮੈਂ ਤਾਂ ਵੀਰੇ ਮੈਂ ਤਾਂ ਵੀਰੇ ਸਰਕਾਰ ਨੂੰ ਇੱਕੇ ਅਪੀਲ ਕਰਦਾ, ਇਹਦਾ ਕਸ ਕੱਢ ਕੇ ਚੈੱਕ ਕਰਿਆ ਜਾਵੇ, ਆਹ ਜਿਹੜਾ 73-0
ਗੌਰ ਕੀਤੀ ਜਾਵੇ ਗਾਹਾਂ ਨੂੰ। ਐਤਕੀ ਦਾ ਜਿਹੜਾ ਘਾਟਾ ਲਾਸ ਲੱਗਿਆ, ਜ਼ਿਮੀਂਦਾਰ ਨੂੰ ਲੱਗਿਆ, ਅਗਲੀ ਵਾਰ ਸਰਕਾਰ, ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ, ਬੜੀਆਂ ਬੜੀਆਂ ਬਾਤਾਂ ਕਰਨ ਦੀ ਕੋਈ ਲੋੜ ਨਹੀਂ ਮੋਦੀ ਜੀ, ਠੀਕ ਹੈ, ਜਿੱਥੇ ਤਾਈਂ ਵੀ ਮੇਰੀ ਪਹੁੰਚ ਜਾਂਦੀ ਹੈ, ਮੈਂ ਇਹ ਕਹਿਣਾ ਵੀ ਕੁਛ ਮਾੜਾ ਮੋਟਾ ਦੇਖ, ਤੇਰੇ ਪੱਲਿਓਂ ਨਹੀਂ ਜਾਣਾ, ਤੂੰ ਵੀ ਭਗਵਾਨ ਨੇ ਤੈਨੂੰ ਭੇਜਿਆ ਸਾਜਿਆ, ਕੋਈ ਇਹੋ ਜਿਹਾ ਕਾਰਜ ਕਰ ਜਿਹੜਾ ਤੈਨੂੰ ਦੂਈ ਤੀਈ ਵਾਰ ਨਵਾਜਿਆ ਵੀ ਜੋ ਕਿਸਾਨ ਦੇ ਹਿੱਤ ਦੇ ਵਿੱਚ ਤੂੰ ਕੁਝ ਕਰ ਸਕੇ, ਚਾਹੇ ਕੋਈ ਖੇਤੀਬਾੜੀ ਮੰਤਰੀ ਹੈ, ਜੋ ਵੀ ਨੇ, ਚਾਹੇ ਉਹ ਸਾਡੇ ਪੰਜਾਬ ਦੇ ਨੇ, ਚਾਹੇ ਉੱਪਰ ਸੈਂਟਰ ਦੇ ਨੇ।
ਇਹ ਗੱਲ ਤਾਂ ਇਹ ਆ ਵੀ ਜਿਹੜੀ ਯਾਰ ਜੀਰੀ ਆ, ਇਹਦਾ ਕਸ ਚੈੱਕ ਕਰੋ ਇੱਕ ਵਾਰੀ ਹਾਈਬ੍ਰਿਡ ਦਾ, ਇਹਦਾ ਕਿਸੇ ਨੇ ਚੈੱਕ ਹੀ ਨਹੀਂ ਕਰਿਆ।
ਬਰੀਕੀ 'ਚ ਜਾਓ ਨਾ।
ਬਰੀਕੀ 'ਚ ਜਾਓ।
ਹਾਂ, ਕੇਸ ਨਾ ਲੜੋ, ਇਹਦੀ ਬਰੀਕੀ 'ਚ ਪ੍ਰੈਕਟੀਕਲ ਕਰੋ।
ਇਹਦਾ ਇੱਕ ਵਾਰੀ ਕਸ ਦੇਖੋ ਵੀ ਕਿੰਨਾ ਇਹ ਚੋਂ ਚੌਲ ਨਿਕਲ ਰਿਹਾ, ਕੀ ਇਹਦੀ ਨਿਊਟ੍ਰੀਸ਼ਨ ਵੈਲਿਊ ਆ। ਇਹ ਪ੍ਰੂਫ ਜੇ ਇਹ ਯਾਰ ਫਾਰਮਰ ਨੂੰ ਫਾਇਦਾ ਦਿੰਦੀ ਆ, ਤੁਹਾਡਾ ਸੈਂਟਰ ਪੂਲ ਆ, ਲੋਕਾਂ ਦਾ ਢਿੱਡ ਭਰਦੀ ਆ, ਤੁਸੀਂ ਕਿਉਂ ਫਾਰਮਰ ਦੇ ਲੱਤ ਮਾਰਦੇ ਹੋ? ਮੇਰੇ ਇਹ ਨਾ ਗੱਲ ਬਹੁਤ ਦਿਨ ਦੀ ਸਾਲੀ ਦਿਲ 'ਚ ਚੱਲਦੀ ਸੀ ਵੀ ਯਾਰ ਲੋਕਾਂ ਨੂੰ ਡਰਾਤਾ ਇਹਨਾਂ ਨੇ, ਲੋਕਾਂ ਨੇ ਕੋਈ ਹਾਈਬ੍ਰਿਡ ਬੀਜ ਵੱਲ ਨੂੰ ਗਏ ਨਹੀਂ। ਔਰ ਆਹ ਹੁਣ ਬੌਨਾ ਬੂਟਾ ਆਉਣ ਲੱਗ ਗਿਆ, ਨਾ ਕੋਈ ਪੁੱਛ ਆ, ਨਾ ਕੋਈ ਗਿੱਛ ਆ, ਕਿਉਂਕਿ ਸਾਲੇ ਸੀਡ ਇੰਨੇ ਪੁਰਾਣੇ ਨੇ।
ਬਾਈ, ਹਰਿਆਣੇ 'ਚ ਸਾਰਾ ਇਹੀ ਲੱਗਿਆ।
ਹੈਂ?
ਹਰਿਆਣੇ 'ਚ।
ਆਹ ਹਰਿਆਣੇ 'ਚ ਇਹੀ ਲੱਗਿਆ।
ਇਹ ਮਾਲ ਲੱਗਿਆ।
ਕਦੇ ਕਦੇ ਨਾ ਸਾਲਾ ਮੇਰਾ ਇਹੀ ਦੁੱਖ ਮੈਨੂੰ ਹੁੰਦਾ, ਜਿਹੜੀ ਮੈਂ ਕੋਈ msp ਦਾ ਵਿਰੋਧੀ ਨਹੀਂ, ਮੈਂ ਕਹਿੰਦਾ ਗਰੰਟੀ ਹੋਵੇ msp। ਆਹ ਚੰਦ ਚਾੜ੍ਹਦੀ ਆ। ਕੀ ਕਰੋਗੇ ਤੁਸੀਂ msp ਨੂੰ? ਮੈਨੂੰ ਦੱਸ ਦਿਓ, ਕੋਈ ਜਵਾਬ ਦੇ ਦਿਓ। ਤੁਹਾਨੂੰ 10-15 ਹਜ਼ਾਰ ਦਾ ਫਰਕ ਪਾ ਦੂਗੀ। ਚਲੋ ਇਹ ਤਾਂ ਵਿਕਦੀ ਆ, ਮੰਡੀਆਂ 'ਚ ਵਿਕਣੀ ਆ, ਤੁਹਾਡੇ ਸਾਹਮਣੇ ਮੈਂ ਵੀਡੀਓ ਪਾਉਂਗਾ ਜਿੱਦਣ ਵੇਚਾਂਗੇ, ਠੀਕ ਆ। ਮੈਂ ਕਹਿੰਦਾ ਚਲੋ ਮੰਨ ਲਿਆ ਜੇ 100 ਰੁਪਏ ਘੱਟ ਵੀ ਵਿਕ ਜੂ ਕਿਸੇ ਹੋਰ ਸਟੇਟ 'ਚ ਜਿੱਥੇ msp ਨਹੀਂ, ਉੱਥੇ ਕੀ ਮਾੜੀ ਆ? ਹਰਿਆਣਾ ਕਿਉਂ ਆਪਣੇ ਨਾਲੋਂ ਅੱਗੇ ਲੰਘ ਰਿਹਾ? ਹਰਿਆਣੇ ਨੇ ਸਾਰੀ ਸਵਾਨਾ ਲਾਈ ਆ। ਕੋਈ ਕੰਪਨੀਆਂ ਨਾ ਬੇਵਕੂਫ ਨਹੀਂ ਹੈਗੀਆਂ। ਐਡੀ ਐਡੀ ਰਿਸਰਚ ਕਰਨੀ, ਕਰੋੜਾਂ ਰੁਪਈਆ ਸੀਡ ਤੇ ਖਰਚਣਾ, ਇਹ ਹਾਈਬ੍ਰਿਡ ਬੀ ਬਣਾਉਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗੇ। ਸਾਰੇ ਜੈਪਨੀਜ਼ ਟੈਕਨੋਲੋਜੀ ਤੇ ਆਧਾਰਿਤ ਨੇ ਇਹ। ਇੰਨੇ ਇੰਨੇ ਇਹਨਾਂ ਦੇ ਟੌਪ ਦੇ ਸੀਡ ਨੇ ਸਵਾਨਾ ਦੇ, ਮਤਲਬ DSR ਵਾਸਤੇ ਵੀ ਇਹਨਾਂ ਨੇ ਸਪੈਸ਼ਲ ਬੀ ਤਿਆਰ ਕਰਤਾ ਜਿਹ 'ਚ ਕੋਈ ਕੱਖ ਨਹੀਂ ਹੁੰਦਾ। ਸੋ ਮੇਰਾ ਭਰਾ ਬਣ ਕੇ ਐਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਕੋਈ ਵੀ ਮੰਤਰੀ ਨੇ, ਕੋਈ CM ਨੇ ਸਟੇਟਮੈਂਟ ਦੇਣੀ ਆ, ਪਹਿਲਾਂ ਉਹ ਸਟੱਡੀ ਕਰੇ, ਆਪਣੇ ਕੰਸਰਨ ਜਿਹੜੇ ਡਿਪਾਰਟਮੈਂਟ ਨੇ ਉਹਨਾਂ ਨਾਲ ਬਹਿ ਕੇ ਗੱਲ ਕਰੇ, ਫੇਰ ਅੱਗੇ ਕੁਝ ਬੋਲੇ। ਬਿਨਾਂ ਗੱਲ ਤੋਂ ਨਾ ਬੋਲੋ, ਫਾਰਮਰਾਂ ਦਾ ਬੇਵਜ੍ਹਾ ਨੁਕਸਾਨ ਹੁੰਦਾ। ਨਾਲੇ ਤਾਂ ਝਾੜ ਘਟਿਆ, ਉਹ ਤਾਂ ਘਟਿਆ ਹੀ ਘਟਿਆ, ਜਿਹੜਾ ਹੁਣ ਆਹ ਬੌਨੇ ਬੂਟੇ ਨਾਲ ਲੋਕਾਂ ਨੇ ਰਗੜਿਆ ਜਾਣਾ, ਉਹਦੇ ਵਾਸਤੇ ਤੁਸੀਂ ਕੀ ਜਵਾਬ ਦਵੋਗੇ, ਮੈਨੂੰ ਤਾਂ ਦੱਸੋ। ਮੈਂ ਤਾਂ ਅਗਲੀ ਵਾਰ, ਐਤਕੀਂ ਮੇਰੀ ਵੀ ਗਲਤੀ ਆ, ਮੈਂ ਆਪਣੀ ਗਲਤੀ ਮੰਨਦਾ। ਮੈਂ ਘੋਲ ਕਰ ਗਿਆ ਵੀ ਮੈਂ ਸਵਾਨਾ ਦਾ ਬੀ ਇੱਥੋਂ ਲੋਕਲ ਮਿਲਿਆ ਨਹੀਂ, ਮੈਂ ਕਿਹਾ ਚੱਲ ਦੂਈ ਓ ਲਾ ਲੈਂਦੇ ਆ, ਹਨਾ। ਪਰ ਮੈਂ ਅਗਲੇ ਵਾਰ ਨੂੰ 50% ਸਵਾਨਾ ਲਾਉਣੀ ਓ ਲਾਉਣੀ ਆ। ਮਤਲਬ ਯਾਰ ਇੰਨੇ ਵਧੀਆ ਬੀ ਨੇ, ਤੁਸੀਂ ਕਿਉਂ ਨਹੀਂ ਲਾਉਣ ਦਿੰਦੇ? ਤੁਹਾਡੇ ਦੰਦੀਆਂ ਕੀ ਵੱਢਦੇ ਨੇ? ਤੁਹਾਡੀ ਓ ਮੰਡੀ 'ਚ ਵਿਕੂਗਾ ਹੁਣ ਇਹ। ਸੋ ਮਾੜਾ ਮੋਟਾ ਮੈਂ ਫਾਰਮਰਾਂ ਨੂੰ ਵੀ ਅਪੀਲ ਕਰਦਾ, ਜਥੇਬੰਦੀਆਂ ਨੂੰ, ਇਹ ਚੀਜ਼ਾਂ ਤੇ ਵੀ ਆਪਾਂ ਧਿਆਨ ਕਰੀਏ, ਇਹਨਾਂ ਚੀਜ਼ਾਂ ਵੱਲ ਵੀ ਆਪਾਂ ਮਾੜਾ ਜਿਹਾ ਆਪਣੇ ਦਿਮਾਗ ਨੂੰ ਲਾਈਏ, ਜਿਹੜੇ ਆਹ ਆਪਣੇ ਨੁਕਸਾਨ ਹੁੰਦੇ ਨੇ ਬੇਵਜ੍ਹਾ।
ਇਹ ਵੀਡੀਓ ਨੂੰ ਸਾਰੇ ਇੰਡੀਆ ਤੱਕ, ਸਾਰੀ ਦੁਨੀਆ ਤੱਕ ਮੇਰਾ ਵੀਰ ਪਹੁੰਚਾ ਦਿਓ। ਮੈਂ ਕਦੇ ਤੁਹਾਨੂੰ ਕਹਿੰਦਾ ਨਹੀਂ ਹੁੰਦਾ, ਤਾਂ ਕਿ ਲੋਕਾਂ ਦੀਆਂ ਅੱਖਾਂ ਖੁੱਲਣ। ਸਾਡੇ ਟੀਕਾ ਐ ਨਹੀਂ ਲੱਗਦਾ, ਬਹੁਤ ਪਾਸਿਓਂ ਲੱਗਦਾ। ਜਿੱਥੇ ਕੋਈ ਵਾਜਬ ਗੱਲ ਆ, ਉੱਥੇ ਮੈਂ ਜ਼ਰੂਰ ਬੋਲਦਾ। ਜਿਹੜੀਆਂ ਬਹੁਤ ਭਰਮ ਮਿੱਥ ਫਾਰਮਰਾਂ ਨੇ ਫੈਲਾਏ ਹੋਏ ਨੇ, ਮੈਂ ਉਹਨਾਂ ਦੇ ਖਿਲਾਫ ਵੀ ਆ। ਮੈਂ ਉਹ ਗੱਲ ਤੇ ਆਪਣਾ ਸਟੈਂਡ ਵੀ ਕਲੀਅਰ ਰੱਖਦਾ, ਪਰ ਜਿਹੜੀ ਵਾਜਬ ਗੱਲ ਆ, ਜਿਹਤੇ ਬੋਲਣਾ ਬਣਦਾ, ਉਹਦੇ ਤੇ ਮੈਂ ਪੂਰਾ ਡਟ ਕੇ ਪਹਿਰਾ ਦਿੰਦਾ। ਸੋ ਮੇਰਾ ਭਰਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।